ਸ਼ਲੋਕ ਮਹੱਲਾ ਚੌਥਾ। ਜਿਨ੍ਹਾਂ ਅੰਦਰ ਉਮਰ ਥਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਗਰੀਬ ਨਵਾਜ ਅੰਤਰਜਾਮੀ ਪਤਿਤ ਪਾਵਨ ਭਗਤ ਵਛਲ ਸਤਿਗੁਰੂ ਰਾਮਦਾਸ ਸਾਹਿਬ ਸਰਬ ਜੀਆਂ ਦੀ ਕਲਿਆਣ ਵਾਸਤੇ ਪਰਮ ਪਵਿੱਤਰ ਉਪਦੇਸ਼ ਬਖਸ਼ ਰਹੇ ਹਨ। ਸਤਿਗੁਰੂ ਮਹਾਰਾਜ ਸਾਹਿਬ ਦੇ ਪਾਸ ਪ੍ਰੇਮ ਦੀ ਬਾਬਤ ਸਿੱਖਾਂ ਨੂੰ ਪ੍ਰਸ਼ਨ ਕੀਤਾ ਹੈ ਕਿ ਹਜ਼ੂਰ ਸੱਚੇ ਪਾਤਸ਼ਾਹ ਪ੍ਰੇਮ ਦੀ ਵਿਚਾਰ ਦੱਸੋ, ਕਿਸ ਪ੍ਰਕਾਰ ਪ੍ਰੇਮ ਸਿੱਖਾਂ ਦੇ ਅੰਦਰ ਹੁੰਦਾ ਹੈ? ਤਾਂ ਗੁਰੂ ਮਹਾਰਾਜ ਸਾਹਿਬ ਕਿਰਪਾ ਕਰਕੇ ਫਰਮਾਉਂਦੇ ਹਨ।
ਸ਼ਲੋਕ ਮਹੱਲਾ ਚੌਥਾ। ਜਿਨ੍ਹਾਂ ਅੰਦਰ ਉਮਰ ਥਲ।
ਹਜ਼ੂਰ ਫਰਮਾਉਂਦੇ ਹਨ, ਭਾਈ ਜਿਨ੍ਹਾਂ ਦਾ ਅੰਦਰੋਂ ਉਮਰ ਨਾ ਉਮਗ ਆਇਆ ਹੈ, ਥਲ ਨਾ ਅਸਥਾਨ, ਰਿਦਾ ਸਥਾਨ ਜਿਨ੍ਹਾਂ ਦਾ ਮਹਾਰਾਜ ਦੇ ਪ੍ਰੇਮ ਨਾਲ ਉਮਗ ਆਇਆ ਹੈ, ਬਹੁਤ ਉਛਾਲੇ ਖਾਂਦਾ ਹੈ, ਜਿਨ੍ਹਾਂ ਦਾ ਰਜ਼ਾ ਰੂਪੀ ਥਾਂ,
ਸੇਈ ਜਾਣਨ ਸੂਲੀਆ।
ਉਹ ਮਹਾਰਾਜ ਸਾਹਿਬ ਦੇ ਪ੍ਰੇਮ ਦੇ ਵਿਛੋੜੇ ਦੇ ਦੁੱਖਾਂ ਦੀਆਂ ਸੂਲੀਆਂ ਜਿਹੜੀਆਂ ਹਨ, ਦੁੱਖ ਹੈ, ਉਹਨਾਂ ਨੂੰ ਉਹ ਜਾਣਦੇ ਹਨਗੇ, ਦੂਸਰੇ ਕੀ ਜਾਣ ਸਕਦੇ ਹੈ। ਜਿਸ ਪ੍ਰਕਾਰ ਜਿਨ੍ਹਾਂ ਅੰਦਰ ਉਮਰ ਥਲ, ਜਿਨ੍ਹਾਂ ਦੇ ਉਮਰ ਥਲ ਹੈ, ਸਾਧ ਸੰਗਤ ਜੀ, ਇੱਕ ਫੋੜਾ ਹੁੰਦਾ ਹੈ ਕਮਰ ਦੇ ਵਿੱਚ, ਜਿਸ ਦੇ ਵਿੱਚ ਉਹਦੇ ਅੰਦਰ ਜੀ ਪੈਦਾ ਹੁੰਦਾ, ਉਹ ਮਾਸ ਦੇ ਤਾਈਂ ਕੱਟ ਕੱਟ ਕੇ ਖਾਂਦਾ ਹੈ। ਉਹਦੇ ਚ ਮਾਸ ਹੋਰ ਪਾਇਆ ਜਾਵੇ ਤੇ ਫੇਰ ਉਹ ਕੀੜਾ ਹੋਰ ਮਾਸ ਆਦਮੀ ਦਾ ਖਾਣੋਂ ਹਟ ਜਾਂਦਾ ਹੈ। ਇਸ ਪ੍ਰਕਾਰ ਉਹਦਾ ਨਾਮ ਗੱਦੋ ਧਾਣਾ ਫੋੜਾ ਹੈ, ਜਾਂ ਉਹਦੇ ਨਾਲ ਮੂਸਲੀ ਕਰਕੇ ਕਹਿੰਦੇ, ਕਮਰ ਦੇ ਪਿੱਛੇ ਹੁੰਦਾ ਹੈ। ਜਿਸ ਪ੍ਰਕਾਰ ਦਾ ਸੰਤ ਕਿਰਪਾਲ ਸਿੰਘ ਜੀ ਜਿਹੜੇ ਛੰਨਾ ਵਾਲੇ ਸਨ, ਉਹਨਾਂ ਦੇ ਕਮਰ ਵਿੱਚ ਨਿਕਲਿਆ ਸੀ, ਬਹੁਤ ਚੌੜਾ ਫੋੜਾ ਸੀ। ਸੋ ਇਸ ਪ੍ਰਕਾਰ ਦਾ ਗੱਦੋ ਧਾਣਾ ਉਹਨੂੰ ਫੋੜਾ ਕਹਿੰਦੇ ਹੈ ਤੇ ਜਾਂ ਮੂਸਲੀ ਕਹਿੰਦੇ ਹਨ, ਜਿਹਦੇ ਅੰਦਰੋਂ ਗੱਦੋ ਧਾਣਾ ਫੋੜਾ ਜਾਂ ਉਹ ਮੂਸਲੀ ਨਾਮ ਕਰਕੇ ਜਿਸਦਾ ਨਾਮ ਹੈ, ਉਹ ਪ੍ਰਗਟ ਹੋ ਜਾਵੇ ਸਰੀਰ ਦੇ ਅੰਦਰ, ਪਿਛਲੇ ਕਮਰ 'ਚ ਹੁੰਦਾ ਹੈ।
ਸੇਈ ਜਾਣਨ ਸੂਲੀਆ।
ਉਹ ਉਸ ਗੱਦੋ ਧਾਣੇ ਜਾਂ ਮੂਸਲੀ ਫੋੜੇ ਦੀਆਂ ਸੂਲੀਆਂ ਦੁੱਖ ਹੈ ਜਿਹੜੇ, ਉਹੋ ਹੀ ਜਾਣਦੇ, ਹੋਰ ਨਹੀਂ ਕੋਈ ਜਾਣ ਸਕਦਾ। ਸੋ ਇਸ ਦੇ ਤਾਈਂ ਆਦ੍ਰਿਸ਼ਟ ਫੋੜਾ ਵੀ ਕਹਿੰਦੇ ਆ, ਤੀਜਾ ਨਾਮ ਦਿਸਣ ਤੋਂ ਰਹਿਤ ਫੋੜਾ ਹੁੰਦਾ ਹੈ ਅੰਦਰ, ਉਸ ਫੋੜੇ ਦੀਆਂ ਸੂਲੀਆਂ ਨੂੰ ਉਹੀ ਜਾਣਦੇ ਹਨਗੇ। ਗੱਦੋ ਧਾਣਾ ਤੇ ਮੂਸਲੀ ਤੇ ਅਦ੍ਰਿਸ਼ਟ, ਇਹ ਤਿੰਨ ਫੋੜੇ ਦੇ ਇਸਦੇ ਨਾਮ ਹਨਗੇ। ਸੋ ਉਹ ਇਸ ਸੂਲ ਦੇ ਤਾਈਂ ਜਾਣਦੇ ਹਨ, ਦੁੱਖ ਨੂੰ ਜਾਣਦੇ ਹਨ।
ਹਰ ਜਾਣੈ ਜਿਨ੍ਹਾਂ ਅੰਦਰ ਉਮਰ ਥਲ,
ਫੇਰ ਪੜੋ ਇਸੇ ਤੁਕ ਨੂੰ। ਜਿਨ੍ਹਾਂ ਦੇ ਅੰਦਰ ਸਾਧ ਸੰਗਤ ਜੀ ਇਹ ਨਿਸ਼ਚਾ ਹੋ ਗਿਆ ਕਿ ਉਮਰ ਦਾ ਥੱਲਾ ਆ ਚੱਲਿਆ, ਹੁਣ ਤਾਂ ਉਮਰ ਸਾਡੀ ਮੁੱਕ ਚੱਲੀ ਹੈ, ਐਸਾ ਵਿਰਾਗ ਜਿਨ੍ਹਾਂ ਦੇ ਅੰਦਰ ਹੋ ਗਿਆ ਹੈ,
ਸੇਈ ਜਾਣਨ ਸੂਲੀਆ।
ਉਹ ਜਾਣਦੇ ਹੈ ਕਿ ਜਦੋਂ ਉਮਰ ਪੂਰੀ ਹੋ ਗਈ, ਜੋ ਪਰਲੋਕ ਦੇ ਵਿੱਚ ਦੁੱਖ ਮਿਲਣੇ ਹੈ ਕੀਤੇ ਕਰਮਾਂ ਦੇ ਅਨੁਸਾਰ, ਉਹਨਾਂ ਸੂਲੀਆਂ ਦੁੱਖਾਂ ਦੇ ਤਾਂ ਹੀ ਉਹ ਹੀ ਜਾਣਦੇ ਹਨ।
ਹਰ ਜਾਣੈ ਸੇਈ ਬਿਰਹੂ,
ਤੇ ਹਰੀ ਦਾ ਜਿਨ੍ਹਾਂ ਨੂੰ ਬਿਰਹੋ ਵਿਛੋੜਾ ਲੱਗਾ ਹੋਇਆ ਜਾਂ ਪ੍ਰੇਮ ਲੱਗਾ ਹੋਇਆ, ਜਾਂ ਤਾਂ ਹਰੀ ਜਾਣਦਾ ਹੈ ਤੇ ਜਾਂ ਸੇਈ ਉਹ ਹੀ ਜਾਣਦੇ ਹੈ ਜਿਨ੍ਹਾਂ ਨੂੰ ਹਰੀ ਦਾ ਪ੍ਰੇਮ ਲੱਗਾ ਹੈ।
ਹਉ ਤਿਨ ਵਿਟਹੁ ਸਦ ਘੁੰਮ ਘੋਲੀਆ।
ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਵਿੱਚੋਂ ਉੱਪਰੋਂ ਅਸੀਂ ਸਦਾ ਘੁੰਮ ਵਾਰਨੇ ਜਾ ਕੇ ਪ੍ਰਕਮਿਆ ਕਰ ਕਰਕੇ ਘੁਲ ਗਿਆ, ਆਪਣੇ ਆਪ ਨੂੰ ਕੁਰਬਾਨ ਕਰੀਏ, ਮਨ ਬਾਣੀ ਸੀਰ ਕਰਕੇ ਕੁਰਬਾਨ ਕਰੀਏ ਉਹਨਾਂ ਦੇ ਉੱਪਰੋਂ।
ਹਰ ਮੇਲੋ ਸੱਜਣ ਪੁਰਖ,
ਹੇ ਹਰੀ ਸੱਜਣ ਪੂਰਨ ਪਰਮੇਸ਼ਰ, ਸਾਡੇ ਤਾਈਂ ਗੁਰਾਂ ਦੇ ਨਾਲ ਮੇਲਣਾ ਕਰੋ।
ਮੇਰਾ ਸਿਰ ਤਿਨ ਵਿਟਹੁ ਤਲ ਰੋਲੀਆ।
ਉਹਨਾਂ ਗੁਰਮੁਖਾਂ ਤੇ ਉਹਨਾਂ ਸਤਿਗੁਰਾਂ ਦੇ ਚਰਨਾਂ ਦੇ ਤਲੀਆਂ ਦੇ ਉੱਪਰ ਦੀ ਸਾਡਾ ਸਿਰ ਰੁਲੇ, ਸਾਡਾ ਸਿਰ ਮਹਾਂਪੁਰਖਾਂ ਦੇ ਗੁਰਾਂ ਦੀਆਂ ਤਲੀਆਂ ਦੇ ਉੱਤੋਂ ਦੀ ਰੁਲਣਾ ਕਰੇ, ਉਹਨਾਂ ਦੀ ਧੂੜ ਸਾਡੇ ਸਿਰ ਮੱਥੇ ਉੱਤੇ ਲੱਗੇ।
ਜੋ ਸਿੱਖ ਗੁਰ ਕਾਰ ਕਮਾਵਹਿ,
ਜਿਹੜੇ ਸਾਰਿਆਂ ਦੀ ਤਲੀਆਂ ਦੀ ਥੱਲੇ ਹੋਏ ਆ ਧੂੜ, ਉਹਨਾਂ ਦੇ ਤਲੀਆਂ ਦੇ ਥੱਲੇ ਦੀ ਧੂੜ ਬਣ ਕਰਕੇ ਸਾਡਾ ਜਿਹੜਾ ਸਿਰ ਹੰਕਾਰ ਮਿਟ ਜਾਵੇ, ਇਹ ਅੰਤःਕਰਨ ਸਾਡੇ ਅੰਦਰ ਇੰਨੀ ਸਰਧਾ ਹੋਵੇ, ਇੰਨੀ ਗਰੀਬੀ ਆਵੇ, ਸਿਰ ਉਹਨਾਂ ਤਲੀਆਂ ਦੇ ਥੱਲੇ ਦੀ ਰੁਲਣਾ ਕਰੇ, ਉਹਨਾਂ ਤਲੀਆਂ ਤੇ ਰੁਲੇ।
ਜੋ ਸਿੱਖ ਗੁਰ ਕਾਰ ਕਮਾਵਹਿ,
ਜਿਹੜੇ ਗੁਰੂ ਸਾਹਿਬ ਦੇ ਸਿੱਖ ਸਤਿਗੁਰੂ ਸਾਹਿਬ ਦੀ ਕਾਰ ਭਗਤੀ ਕਮਾਉਂਦੇ ਹਨ,
ਹਉ ਗੁਲਮ ਤਿਨਾ ਕਾ ਗੋਲੀਆ।
ਅਸੀਂ ਉਹਨਾਂ ਦੇ ਗੁਲਾਮ ਬਣ ਕੇ, ਸੇਵਕ ਬਣ ਕੇ, ਉਹਨਾਂ ਗੁਲਮ ਕਰਤੱਬ ਗੋਲਿਆਂ ਦੇ ਗੋਲੇ ਬਣ ਕੇ, ਗੁਲਾਮ ਕਰਨ ਵਾਲੇ ਕੰਮ ਕਰਨ ਵਾਲੇ ਹੋ ਕੇ ਉਹਨਾਂ ਦੇ ਕੰਮ ਦੇ ਤਾਈਂ ਕਰਨਾ ਕਰੀਏ, ਗੁਲਾਮ ਬਣ ਕੇ ਉਹਨਾਂ ਦੇ ਗੋਲੇ ਬਣ ਕੇ ਇਸ ਪ੍ਰਕਾਰ ਗੁਲਮ ਕਰਮ ਕਰੋ, ਗੁਲਾਮਾਂ ਵਾਲੀ ਟਹਿਲ ਕਰਨਾ ਕਰੀਏ।
ਹਰ ਰੰਗ ਚਲੂਲੈ ਜੋ ਰਤੇ,
ਉਹਨਾਂ ਦੇ ਜਿਹੜੇ ਗੁਲਾਮ ਹੈ ਉਹਨਾਂ ਦੇ ਗੋਲੀਏ ਆਪਣੇ ਆਪ ਨੂੰ ਗੋਲਿਆਂ ਦੇ ਗੋਲੇ ਬਣਾਉਣਾ ਕਰੀਏ।
ਹਰ ਰੰਗ ਚਲੂਲੈ ਜੋ ਰਤੇ,
ਜੋ ਹਰੀ ਦੇ ਰੰਗ ਪ੍ਰੇਮ ਚ ਚਲੂਲੇ ਗਾੜੇ ਰੰਗ ਵਿੱਚ, ਚੂਹ ਚੂਹੇ ਰੰਗ ਵਿੱਚ ਰੰਗੇ ਹੋਏ ਆ ਮਹਾਰਾਜ ਦੇ,
ਤਿਨ ਭਿੰਨੀ ਹਰ ਰੰਗ ਚੋਲੀਆ।
ਉਹਨਾਂ ਦੀ ਸਾਧ ਸੰਗਤ ਜੀ ਹਰੀ ਦੇ ਰੰਗ ਵਿੱਚ ਦੇਹ ਰੂਪੀ ਚੋਲੀ ਭਿੱਜ ਗਈ ਹੈ।
ਉਹਨਾਂ ਦੇ ਰੋਮ ਰੋਮ ਵਿੱਚ ਪਰਮੇਸ਼ਰ ਦਾ ਚਿੰਤਨ ਹੁੰਦਾ ਹੈ। ਇਸ ਪ੍ਰਕਾਰ ਉਹਨਾਂ ਦੀ ਉਹਨਾਂ ਦੀ ਬੁੱਧੀ ਰੂਪੀ ਝੋਲੀ ਹਰੀ ਦੇ ਪ੍ਰੇਮ ਰੰਗ ਵਿੱਚ ਭਿੱਜ ਗਈ ਹੈ। ਚੂਚੂਹਾ ਰੰਗ ਉਹਨਾਂ ਨੂੰ ਭਾਵ ਭਗਤੀ ਦਾ ਚੜ੍ਹ ਗਿਆ ਹੈ।
ਕਰ ਕਿਰਪਾ ਨਾਨਕ ਮੇਲ।
ਹੇ ਮਹਾਰਾਜ, ਸਾਡੇ ਤਾਈਂ ਕਿਰਪਾ ਕਰਕੇ ਮੇਲਣਾ ਕਰੋ।
ਗੁਰ ਪਹਿ ਸਿਰ ਵੇਚਿਆ ਮੋਲੀਆ।
ਅਸੀਂ ਸਤਿਗੁਰਾਂ ਦੇ ਪਾਸ ਆਪਣਾ ਸਿਰ ਮੁੱਲ ਵੇਚ ਦਿੱਤਾ ਹੈ ਆਪ ਦੀ ਪ੍ਰਾਪਤੀ ਵਾਸਤੇ। ਸੱਚੀ ਪਾਤਸ਼ਾਹ, ਕਿ ਸਾਨੂੰ ਪ੍ਰਾਪਤੀ ਵਾਹਿਗੁਰੂ ਦੀ ਹੋ ਜੇ। ਹੇ ਸਤਿਗੁਰੂ, ਸਾਡਾ ਸੀਸ ਭੇਟ ਲੈ ਲਓ। ਸਤਿਗੁਰ ਆਗੇ ਸੀਸ ਭੇਟ ਦਿਓ, ਜੇ ਗੁਰ ਸੱਚੇ ਭਾਵੈ। ਇਉਂ ਗੁਰਾਂ ਦੇ ਪਾਸ ਸਿਰ ਅਸੀਂ ਮੁੱਲ ਕਰਕੇ ਵੇਚ ਲਿਆ, ਆਪ ਦੀ ਪ੍ਰਾਪਤੀ ਰੂਪ ਮੁੱਲ ਲਿਆ ਹੈ ਤੇ ਗੁਰਾਂ ਨੂੰ ਸਿਰ ਆਪ ਦਾ ਦੇ ਦਿੱਤਾ ਹੈ।
ਮਹੱਲਾ ਚੌਥਾ। ਔਗਣੀ ਭਰਿਆ ਸਰੀਰ ਹੈ,
ਹੋਰ ਮਹਾਂਪੁਰਖਾਂ ਵੱਲੋਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਪ੍ਰਾਰਥਨਾ। ਹੇ ਸਤਿਗੁਰੂ ਮਹਾਰਾਜ, ਸਾਡਾ ਔਗਣਾਂ ਦੇ ਨਾਲ ਸਰੀਰ ਭਰਿਆ ਹੋਇਆ ਹੈ।
ਕਿਉ ਸੰਤ ਹੋ ਨਿਰਮਲ ਹੋਏ।
ਹੇ ਸੰਤ ਜਨੋ, ਸਤਿਗੁਰੂ ਰਾਮਦਾਸ ਸਾਹਿਬ ਸੰਤਾਂ ਦੇ ਸਰਤਾਜ ਗੁਰੂ, ਇਹ ਨਿਰਮਲ ਕਿਸ ਪ੍ਰਕਾਰ ਹੋਵੇ, ਸੁੱਧ ਕਿਵੇਂ ਹੋਵੇ ਮਹਾਰਾਜ, ਔਗਣ ਇਹਦੇ ਕਿਵੇਂ ਮਿਟਣ, ਕਿਰਪਾ ਦ੍ਰਿਸ਼ਟੀ ਕਰਕੇ ਦੱਸੋ ਆਪ।
ਗੁਰਮੁਖ ਗੁਣ ਵੇਹਾਜੀਐ,
ਹਜ਼ੂਰ ਫਰਮਾਉਂਦੇ, ਗੁਰਮੁਖਾਂ ਦੀ ਸੰਗਤ ਕਰਕੇ ਗੁਰਮੁਖ ਬਣ ਕੇ ਗੁਰਮੁਖਾਂ ਵਾਲੇ ਗੁਣ, ਦੁਖੀ ਨੂੰ ਵੇਖ ਕੇ ਕਰੁਣਾ ਕਰਨੀ, ਸੁਖੀ ਨੂੰ ਵੇਖ ਕੇ ਪ੍ਰਸੰਨ ਹੋਣਾ, ਅਤੇ ਇਸੇ ਪ੍ਰਕਾਰ ਆ ਮਿੱਤਰ ਨੂੰ ਜਿਵੇਂ ਸੁਖੀ ਵੇਖ ਕੇ ਪ੍ਰਸੰਨ ਹੋਈਦਾ ਹੈ, ਅਤੇ ਕਿਸੇ ਦਾ ਪ੍ਰਤਾਪ ਵੇਖ ਕੇ ਵਾਹਿਗੁਰੂ ਦੀ ਦਾਤ ਸਮਝੀ ਕਿ ਧੰਨ ਮੇਰਾ ਵਾਹਿਗੁਰੂ, ਐਡਾ ਪ੍ਰਤਾਪ ਇਹਨਾਂ ਦਾ ਕੀਤਾ ਹੈ। ਜਿਹੜਾ ਨਾ ਸਮਝਣ ਵਾਲਾ ਹੋਵੇ ਉਸ ਨੂੰ ਉਪਦੇਸ਼ ਦੇਣ ਦਾ ਹਠ ਨਹੀਂ ਕਰਨਾ ਵੀ ਇਹਨੂੰ ਸਮਝਾਵਾਂਗੇ। ਇਉਂ ਸਮਝਣਾ ਜਦੋਂ ਇਹਦੇ ਕਰਮ ਹੋਣਗੇ ਆਪੇ ਜਾਗ ਪਵੇਗਾ, ਕੀ ਇਹਦੇ ਮਗਰ ਖਹਿੜੇ ਪੈਣਾ ਹੈ, ਨਾ ਮੰਨਦਾ ਹੋਇਆ ਵੇਖ ਕੇ। ਇਹ ਜਿਹੜੇ ਸੁਭਾਅ ਹੈ ਗੁਰਮੁਖਾਂ ਦੇ ਹਨ। ਸੋ ਇਸ ਪ੍ਰਕਾਰ ਦਾ ਗੁਰਮੁਖ ਗੁਣ ਵੀ, ਗੁਰਮੁਖਾਂ ਵਾਲੇ ਜਿਹੜੇ ਗੁਣ ਹੈ ਗੁਰਾਂ ਦੁਆਰਾ, ਉਹ ਬਿਹਾਜੀਆ ਖਰੀਦਣਾ ਕਰੀਏ।
ਮਲ ਹਉਮੈ ਮਲ ਹਉਮੈ ਕੱਢੈ ਧੋਏ।
ਉਹ ਜਿਹੜੇ ਗੁਣ ਹਨ ਨਾ ਗੁਰਮੁਖਾਂ ਵਾਲੇ, ਕਰੁਣਾ, ਮੈਤਰੀ, ਮੁੱਤਾ, ਪੇਖਿਆ, ਉਹ ਹਉਮੈ ਦੀ ਮੈਲ ਨੂੰ ਅੰਦਰੋਂ ਜਿਵੇਂ ਸਾਬਣ ਲਾ ਕੇ, ਪਾਣੀ ਪਾ ਕੇ, ਪ੍ਰੇਮ ਦਾ ਪਾਣੀ ਪਾ ਕੇ, ਨਾਮ ਦਾ ਸਬੂਣ ਲਾ ਕੇ ਅੰਤःਕਰਨ ਦੇ ਅੰਦਰ ਜਿਹੜੀ ਹਉਮੈ ਦੀ ਮੈਲ ਪਈ ਹੈ ਉਹਨੂੰ ਧੋ ਕਰਕੇ ਜੁਗਤੀਆਂ ਰੂਪੀ ਮੁੱਕੀਆਂ ਲਾ ਲਾ ਕੇ ਸਾਧ ਸੰਗਤ ਰੂਪੀ ਘਾਟ ਦੇ ਉੱਤੇ ਸਥਿਤ ਹੋ ਕੇ ਇਸ ਹਉਮੈ ਦੀ ਮੈਲ ਨੂੰ ਧੋ ਕੇ ਕੱਢ ਦਈਏ ਮਨ ਰੂਪੀ ਬਸਤਰ ਵਿੱਚੋਂ।
ਸੱਚ ਵਣੰਜੈ ਰੰਗ ਸਿਉ,
ਰੰਗ ਪ੍ਰੇਮ ਦੇ ਨਾਲ ਸੱਚੇ ਨਾਮ ਨੂੰ ਬਣਜੈ ਖਰੀਦਣਾ ਕਰੀਏ।
ਸੱਚ ਸੌਦਾ ਹੋਏ।
ਇਸ ਪ੍ਰਕਾਰ ਸੱਚੇ ਦੀ ਪ੍ਰਾਪਤੀ ਦਾ ਸੌਦਾ ਇਉਂ ਪ੍ਰਾਪਤ ਹੁੰਦਾ ਹੈ।
ਟੋਟਾ ਮੂਲ ਨਾ ਆਵਈ,
ਇਹ ਐਸਾ ਸੱਚਾ ਸੌਦਾ ਹੈ ਨਾਮ ਦਾ, ਇਸ ਕਰਕੇ ਟੋਟਾ ਘਾਟਾ ਕਦੇ ਵੀ ਮੂਲ ਉੱਕਾ ਹੀ ਨਹੀਂ ਆਉਂਦਾ ਹੈ ਕਦਾਚਿਤ।
ਲਾਹਾ ਹਰ ਭਾਵੈ ਸੋਏ।
ਜੇ ਹਰੀ ਨੂੰ ਭਾ ਜਾਵੇ ਤਾਂ ਉਹਨੂੰ ਲਾਭ ਪ੍ਰਾਪਤ ਹੁੰਦਾ ਸਰੂਪ ਦੀ ਪ੍ਰਾਪਤੀ ਦਾ।
ਨਾਨਕ ਤਿਨ ਸੱਚ ਵਣੰਜਿਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਪੁਰਖਾਂ ਨੂੰ ਭਾਈ ਸੱਚ ਨਾਮ ਨੂੰ ਬਣੰਜਿਆ ਖਰੀਦਿਆ ਹੈ,
ਜਿਨ੍ਹਾਂ ਧੁਰ ਲਿਖਿਆ ਪ੍ਰਾਪਤ ਹੋਏ।
ਜਿਨ੍ਹਾਂ ਨੇ ਧੁਰੋਂ ਪੂਰਬ ਨਿਸ਼ਕਾਮ ਕਰਮ ਕੀਤੇ ਹੈ, ਪਰਮੇਸ਼ਰ ਨੇ ਉਹਨਾਂ ਦੇ ਮੱਥੇ ਤੇ ਲਿਖ ਦਿੱਤਾ ਹੈ, ਉਹਨਾਂ ਨੂੰ ਸਤਿਗੁਰੂ ਦੁਆਰਾ ਇਹ ਪ੍ਰਾਪਤ ਹੁੰਦਾ ਹੈ।
ਪੌੜੀ ਸਾਲਾਹੀ ਸੱਚ ਸਾਲਾਹਣਾ,
ਹੇ ਭਾਈ, ਸਲਾਹੁਣੇ ਯੋਗ ਜੋ ਸੱਚਾ ਪਰਮੇਸ਼ਰ ਹੈ, ਉਸ ਨੂੰ ਸਲਾਹੁਣ ਵਾਲੇ ਕੌਣ? ਸੰਤ ਹੈ। ਸਲਾਹੁੰਦੇ ਜਿਸ ਨੂੰ ਵੇਦ ਸ਼ਾਸਤਰ ਨੇਤ ਨੇਤ ਕਰਕੇ ਕਥਨ ਕਹਿ ਕਰਦੇ ਹੈ, ਉਹ ਸੱਚੇ ਨੂੰ ਸਲਾਹੀ ਸੰਤਾਂ ਦੇ ਨਾਲ ਮਿਲ ਕੇ ਸਲਾਹੁਣੇ ਯੋਗ ਸੱਚੇ ਨੂੰ ਸਲਾਹੁਣਾ ਕਰੀਏ ਹਰ ਵਕਤ।
ਸੱਚ ਸੱਚਾ ਪੁਰਖ ਨਿਰਾਲੇ।
ਜੋ ਸੱਚੇ ਨੂੰ ਨਿਸ਼ਚੈ ਕਰਨ ਵਾਲਾ ਪੁਰਖ ਹੈ, ਉਹਦੇ ਅੰਦਰ ਸੱਚਾ ਪਾਤਸ਼ਾਹ ਆਪ ਪ੍ਰਗਟ ਹੋ ਗਿਆ ਹੈ ਪੂਰਨ। ਜਿਨ੍ਹਾਂ ਅੰਦਰ ਸੱਚਾ ਪੁਰਖ ਪਰਮੇਸ਼ਰ ਪ੍ਰਗਟ ਹੋ ਗਿਆ ਹੈ, ਉਹ ਨਿਰਾਲੇ ਜੀਵਨ ਵਾਲੇ ਹੈ, ਉਹਨਾਂ ਨੂੰ ਕਾਮ ਕ੍ਰੋਧ ਸੰਤਾ ਨਹੀਂ ਸਕਦੇ, ਅਸੰਗ ਰਹਿੰਦੇ ਹਨ।
ਸੱਚ ਸੇਵਹਿ ਸੱਚ ਮਨ ਵਸੈ,
ਉਹ ਸੱਚੇ ਪਰਮੇਸ਼ਰ ਦੇ ਨਾਮ ਦਾ ਸੇਵਨ ਪੂਜਨ ਕਰਦੇ ਹੈ, ਸੱਚਾ ਉਹਨਾਂ ਦੇ ਮਨ ਵਿੱਚ ਵਸ ਜਾਂਦਾ ਹੈ। ਹਾਂ, ਸੇਵੀ ਇੱਥੇ ਵੀ ਇਹਨਾਂ ਤੋਂ ਗਲਤ ਪੜਿਆ ਗਿਆ ਹੁੰਦਾ। ਹਾਂਜੀ,
ਸੱਚ ਸੇਵੀ ਸੱਚ ਮਨ ਵਸੈ,
ਸੱਚੇ ਪਾਤਸ਼ਾਹ ਦਾ ਸੇਵੀ ਸੇਵਨ ਕਰਦੇ ਹੈ, ਸੱਚਾ ਉਹਨਾਂ ਦੇ ਮਨ 'ਚ ਵਸਦਾ ਹੈ। ਸੱਚੇ ਦਾ ਸੇਵੀ ਸੇਵਨ ਕਰੀਏ, ਸੱਚਾ ਮਨ 'ਚ ਵਸ ਜਾਂਦਾ ਹੈ।
ਸੱਚ ਸੱਚਾ ਹਰ ਰਖਵਾਲੇ।
ਜਿਨ੍ਹਾਂ ਦੇ ਅੰਦਰ ਹੈ ਸੱਚੇ ਦਾ ਸਰਵਣ ਹੈ, ਸੱਚੇ ਦਾ ਮੰਨਣਾ ਹੈ, ਉਹਨਾਂ ਦਾ ਹਰੀ ਸੱਚਾ ਰੱਖਿਆ ਕਰਨ ਵਾਲਾ ਹੈ।
ਸੱਚ ਸੱਚਾ ਜਿਨੀ ਆਰਾਧਿਆ,
ਜਿਨ੍ਹਾਂ ਨੇ ਸੱਚੇ ਦਾ ਨਿਧਿਆਸਨ ਕੀਤਾ ਹੈ ਤੇ ਸੱਚਾ ਜਿਨ੍ਹਾਂ ਦੇ ਸਖਿਆਤ ਹੋਇਆ ਹੈ, ਦਿਲ ਦੀ ਭਾਵਨਾ ਨਾਲ ਜਿਨ੍ਹਾਂ ਨੇ ਰਾਧਿਆ ਹੈ,
ਸੇ ਜਾਏ ਰਲੇ ਸੱਚ ਨਾਲੇ।
ਉਹ ਭਾਈ ਸੱਚੇ ਪਾਤਸ਼ਾਹ ਨਾਲ ਜਿਵੇਂ ਨਦੀਆਂ ਨਾਲੇ ਜੰਗਲਾਂ ਨੂੰ ਚੀਰ ਚੀਰ ਕੇ, ਬਣਾਂ ਨੂੰ ਪਹਾੜਾਂ ਨੂੰ ਚੀਰ ਚੀਰ ਕੇ ਸਮੁੰਦਰ ਨਾਲ ਜਾ ਮਿਲਦੇ ਹੈ, ਉਹ ਸੱਚੇ ਪਾਤਸ਼ਾਹ ਦੇ ਨਾਲ ਸੰਸਾਰ ਰੂਪੀ ਉਜਾੜ ਨੂੰ ਲੰਘ ਕੇ, ਪੰਜਾਂ ਕੋਸਾਂ ਦੇ ਪਹਾੜਾਂ ਨੂੰ ਲੰਘ ਕੇ ਸੱਚੇ ਪਾਤਸ਼ਾਹ ਰੂਪ ਸਮੁੰਦਰ ਦੇ ਨਾਲ ਜਾ ਮਿਲੇ ਹਨ।
ਸੱਚ ਸੱਚਾ ਜਿਨੀ ਨਾ ਸੇਵਿਆ,
ਜਿਨ੍ਹਾਂ ਨੇ ਨਿਸ਼ਚੈ ਕਰਕੇ ਸੱਚੇ ਪਾਤਸ਼ਾਹ ਦਾ ਨਹੀਂ ਸੇਵਨ ਕੀਤਾ, ਭਜਨ ਨਹੀਂ ਕੀਤਾ, ਪੂਜਨ ਨਹੀਂ ਕੀਤਾ ਜਿਨ੍ਹਾਂ ਪੁਰਖਾਂ ਨੇ,
ਸੇ ਮਨਮੁਖ ਮੂੜ ਬੇਤਾਲੇ।
ਉਹਨਾਂ ਦਾ ਨਾਮ ਮਨਮੁਖ ਹੈ ਅਤੇ ਉਹ ਮੂੜ ਬੇਸਮਝ ਹਨਗੇ, ਬੇਤਾਲੇ ਤਾਲ ਸਰੂਪ ਤੋਂ ਖੁੰਝੇ ਹੋਏ ਹਨਗੇ, ਬਤਾਲੇ ਭੂਤਨਿਆਂ ਦੀ ਨਿਆਈ ਹਨ, ਦੁਆਇਤ ਦੇ ਤਾਲ ਹੀ ਪੂਰਦੇ ਹਨ।
ਉਹ ਆਲ ਪਤਾਲ ਮੋਹ ਬੋਲਦੇ,
ਉਹ ਆਲ ਤਾਂ ਰੁੱਗ ਦੀਆਂ ਪਤਾਲ ਮਾਰਨੀਆਂ, ਆਕਾਸ਼ ਕਦੇ ਸਮਾਨ ਦੀਆਂ ਗੱਲਾਂ ਮਾਰਨੀਆਂ, ਕਦੇ ਪਤਾਲ ਦੀਆਂ ਮਾਰਨੀਆਂ, ਵਿਅਰਥ ਬੋਲਣ ਦਾ ਨਾਮ ਹੈ। ਸੋ
ਉਹ ਆਲ ਪਤਾਲ ਮੋਹ ਬੋਲਦੇ।
ਆਲ ਪਤਾਲ ਮੂੰਹੋਂ ਬੋਲਦੇ, ਆਲ ਔਲਾਦ ਆਦਿਕਾਂ ਦੇ ਆਲ ਘਰਾਂ ਆਦਿਕਾਂ ਦੀਆਂ ਅਤੇ ਪਤਾਲ ਆਲ ਇਸ ਘਰ ਲੋਕ ਦੀਆਂ ਤੇ ਪਤਾਲ ਪਤਾਲ ਦੀਆਂ, ਉਗਦੀਆਂ ਪਤਾਲ ਆਕਾਸ਼ ਦੀਆਂ, ਪਤਾਲ ਪਤਾਲ ਦੀਆਂ ਆਕਾਸ਼। ਇਉਂ ਇਸ ਪ੍ਰਕਾਰ ਅਲ ਪਲ ਵਿਅਰਥ, ਅਲ ਜੁਲ ਜਿਸ ਪ੍ਰਕਾਰ ਕਹੀਏ, ਇਸ ਪ੍ਰਕਾਰ ਉਹ ਵਿਅਰਥ ਵਾਕ ਬੋਲਦੇ ਹਨ। ਉਹ ਆਲ
ਉਹ ਆਲ ਪਤਾਲ ਮੋਹ ਬੋਲਦੇ,
ਉਹ ਆਲ ਆਪਦੇ ਦੇਹ ਦੇ ਅੰਦਰ ਹੈ, ਇਉਂ ਮੂੰਹੋਂ ਬੋਲਦੇ ਕਿ ਪਤਾਲ ਚੋਂ ਵੀ ਮੈਂ ਆਲ ਘਰ ਵਾਸਤੇ ਧਨ ਕੱਢ ਲਿਆਵਾਂ, ਖਿੱਚ ਲਿਆਵਾਂ। ਇਸ ਪ੍ਰਕਾਰ ਦੀਆਂ ਮੂੜ ਕਰੇ ਪਤਾਲ ਪ੍ਰਵੇਸ਼ਾ, ਦੇਖਿਓ ਚਾਹੇ ਲੋਕ ਪਣੇਸਾ, ਉੱਥੋਂ ਵੀ ਮਣੀਆਂ ਚੁਰਾ ਲਿਆਵਾਂ ਠੋਲਾ ਮਾਰ ਕੇ। ਇਸ ਪ੍ਰਕਾਰ ਕਹਿੰਦੇ ਨੇ ਆਲ ਪਤਾਲ ਵਿਅਰਥ ਹੀ ਮੂੰਹੋਂ ਬੋਲਦੇ ਹਨ, ਉਗਦੀਆਂ ਪਤਾਲ ਮਾਰਦੇ ਹਨ।
ਜਿਉ ਪੀਤੈ ਮਦ ਮਤਵਾਲੇ।
ਉਹ ਐਂ ਜਿਵੇਂ ਪੀਤੇ ਹੋਏ ਤੋਂ ਮਦ ਸ਼ਰਾਬ ਦੇ ਮਤਵਾਲੇ ਕਮਲੇ ਹੋਏ ਆਦਮੀ ਬਕਵਾਸ ਕਰਦੇ ਹੁੰਦੇ ਐ। ਜੋ ਥੋੜੀ ਸ਼ਰਾਬ ਚੜ੍ਹ ਜੇ ਤੋਤਲੀਆਂ ਜਿਹੀਆਂ ਗੱਲਾਂ ਕਰਦੇ ਐ, ਜਦੋਂ ਬਾਹਲੀ ਚੜ੍ਹ ਜੇ ਉਸ ਵੇਲੇ ਤਾਂ ਬੇਹੋਸ਼ ਹੋ ਕੇ ਮੂੰਹ ਦੇ ਮੂੰਹ ਡਿੱਗ ਪੈਂਦੇ, ਕੁੱਤੇ ਉਹਨਾਂ ਦੇ ਮੂੰਹ ਤੇ ਸੁੱਚੇ ਕਰਨ ਨੂੰ ਧਾਰਾਂ ਮਾਰਦੇ ਐ। ਇਹੋ ਜਿਹੇ ਪੁਰਖਾਂ ਦੀ ਹਾਲਤ ਹੁੰਦੀ ਸ਼ਰਾਬੀਆਂ ਦੀ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਉਹ ਆਲ ਪਤਾਲ ਮੋਹ ਬੋਲਦੇ,
ਉਹ ਅਲ ਪਲ ਵਿਅਰਥ ਗੱਲਾਂ ਮੂੰਹੋਂ ਬੋਲਦੇ ਹਨ।
ਜਿਉ ਪੀਤੈ ਮਦ ਮਤਵਾਲੇ।
ਜਿਸ ਪ੍ਰਕਾਰ ਮਤਵਾਲੇ ਕਮਲੇ ਹੋ ਜਾਂਦੇ ਸ਼ਰਾਬ ਪੀ ਕੇ, ਉਹ ਬਕਵਾਸ ਕਰਦੇ ਐ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਰਹਿੰਦਾ, ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਇਆ ਹੀ ਹਾਲਤ ਹੁੰਦੀ ਹੈ।
ਸ਼ਲੋਕ ਮਹੱਲਾ ਤੀਜਾ। ਗਉ
ਇਉਂ ਦੇਹ ਮਾਨ ਰੂਪੀ ਸ਼ਰਾਬ ਉਹਨਾਂ ਨੇ ਪੀਤੀ ਹੋਈ ਹੈ, ਉਹ ਦੇਹ ਮਾਨ ਦੀ ਸ਼ਰਾਬ ਪੀ ਕੇ ਕਮਲੇ ਹੋ ਕੇ ਬੋਲ ਰਹੇ ਹਨ।
ਸ਼ਲੋਕ ਮਹੱਲਾ ਤੀਜਾ। ਗਉੜੀ ਰਾਗ ਸੁਲੱਖਣੀ।
ਰਾਗੀ ਨੇ ਕਿਸੇ ਨੇ ਗੁਰੂ ਮਹਾਰਾਜ ਸਾਹਿਬ ਦੇ ਪਾਸ ਗਵਈਏ ਨੇ ਤੀਜੇ ਪਾਤਸ਼ਾਹ ਦੇ ਪਾਸ ਗੌੜੀ ਰਾਗਣੀ ਆ ਕੇ ਗਾਈ। ਸੰਗਤ ਬੜੀ ਪ੍ਰਸੰਨ ਹੋਈ, ਕਹਿਣ ਲੱਗੇ ਮਹਾਰਾਜ ਗੌੜੀ ਰਾਗ ਇਸ ਨੂੰ ਬੜਾ ਸੁੰਦਰ ਗਾਉਣਾ ਆਉਂਦਾ ਹੈ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਉਪਦੇਸ਼ ਦਿੰਦੇ ਹਨ ਗੌੜੀ ਰਾਗ ਗਾਉਣ ਵਾਲੇ ਦੇ ਤਾਈਂ,
ਗੌੜੀ ਰਾਗ ਸੁਲੱਖਣੀ
ਹੇ ਭਾਈ ਇਹ ਗੌੜੀ ਰਾਗਣੀ ਗਾਈ ਹੋਈ ਸੁਲੱਖਣੀ ਸ੍ਰੇਸ਼ਟ ਲੱਖਣਾਂ ਦੇ ਸਹਿਤ ਤਾਂ ਹੈ।
ਜੇ ਖਸਮੈ ਚਿਤ ਕਰੇ।
ਜੇ ਭਾਈ ਗਾਉਣ ਵਾਲਾ ਵਾਹਿਗੁਰੂ ਵਿੱਚ ਚਿੱਤ ਲਾਵੇ ਤਾਂ ਇਹਦੀ ਗੌੜੀ ਰਾਗਣੀ ਗਾਈ ਸੁਲੱਖਣੀ ਸ੍ਰੇਸ਼ਟ ਲੱਛਣਾਂ ਵਾਲੀ ਹੈ, ਇਹ ਚੰਗੀ ਸੋਭਨੀਕ ਹੈ। ਜੇ ਮਹਾਰਾਜ ਚਿੱਤ ਦਾ ਨਾਂ ਲੱਗੇ ਤਾਂ ਗੌੜੀ ਰਾਗਣੀ ਗਾਈ ਹੋਈ ਦਾ ਕੀ ਫਾਇਦਾ ਇਹਨੂੰ ਹੋਇਆ? ਗੌੜੀ ਨਾਮ ਬੁੱਧੀ ਦਾ ਹੈ, ਬੁੱਧੀ ਰਾਗ ਪ੍ਰੇਮ ਵਾਲੀ ਸੁਲੱਖਣੀ ਹੁੰਦੀ ਹੈ, ਸ੍ਰੇਸ਼ਟ ਲੱਛਣਾਂ ਵਾਲੀ, ਜਿਸ ਬੁੱਧੀ ਅੰਦਰ ਵਾਹਿਗੁਰੂ ਦਾ ਪ੍ਰੇਮ ਹੋਵੇ। ਜੇ ਕਰਕੇ ਪ੍ਰੇਮ ਵੀ ਐਸਾ ਹੋਵੇ ਜੇ ਖਸਮੇ ਚਿੱਤ ਕਰੇ, ਖਸਮ ਮਾਲਕ ਵਾਹਿਗੁਰੂ ਚਿੱਤ ਨੂੰ ਲਾਉਣਾ ਕਰੇ।
ਭਾਣੈ ਚੱਲੈ ਸਤਿਗੁਰੂ ਕੈ,
ਸਤਿਗੁਰੂ ਸਾਹਿਬ ਜੀ ਦੀ ਆਗਿਆ ਮੰਨੇ। ਗੁਰੂ ਮਹਾਰਾਜ ਸਾਹਿਬ ਜੀ ਨੇ ਸਿੱਖੀ ਦੀ ਮੋਹਰ ਦਿੱਤੀ ਹੈ ਕੇਸ, ਇਹ ਗੁਰੂ ਕੀ ਮੋਹਰ ਹੈ। ਕੇਸਾਂ ਦਾ ਅਦਬ ਰੱਖਣਾ ਸਿੱਖਾਂ ਨੇ, ਜੂਠੇ ਮਿੱਠੇ ਹੱਥ ਨਹੀਂ ਲਾਉਣੇ, ਨੰਗੇ ਸਿਰ ਨਹੀਂ ਕੋਈ ਕਿਰਿਆ ਕਰਨੀ। ਇਸ ਪ੍ਰਕਾਰ ਹੈ ਇਹ ਗੁਰੂ ਮਹਾਰਾਜ ਸਾਹਿਬ ਦੀ ਆਗਿਆ ਜਿਵੇਂ ਸਾਬਤ ਸੂਰਤ ਰੱਖਣ ਦੀ ਹੈ, ਇਸੇ ਪ੍ਰਕਾਰ ਹੋਰ ਰਹਿਤ ਦੀ ਆਗਿਆ ਹੈ। ਹਾਂਜੀ,
ਭਾਣੈ ਚੱਲੈ ਸਤਿਗੁਰੂ ਕੈ,
ਜੋ ਸਤਿਗੁਰਾਂ ਦੀ ਭਾਣੇ ਰਜਾ ਵਿੱਚ ਪੁਰਖ ਚੱਲਦੇ ਹਨ।
ਐਸਾ ਸੀਗਾਰ ਕਰੇ।
ਗੁਰਮੁਖ ਨਾਮਦਾਨ ਇਸ਼ਨਾਨ, ਇਹ ਭਾਣਾ ਹੈ ਗੁਰੂ ਸਾਹਿਬ ਦੀ ਆਗਿਆ ਮੰਨਣੀ ਹੈ ਜਿਹੜੀ, ਇਹ ਜਿਹਾ ਸ਼ਿੰਗਾਰ ਕਰੇ ਜਿਹੜਾ ਗੁਰੂ ਸਾਹਿਬ ਦੀ ਰਜਾ ਚੱਲਣਾ। ਇਸ ਸਾਧਨਾ ਰੂਪੀ ਸ਼ਿੰਗਾਰ ਕਰਕੇ ਵਾਹਿਗੁਰੂ ਦੀ ਪ੍ਰਸੰਨਤਾ ਹੁੰਦੀ ਹੈ।
ਸੱਚਾ ਸ਼ਬਦ ਭਤਾਰ ਹੈ,
ਇਹ ਸ਼ਬਦ ਨੂੰ ਸੱਚੇ ਨੂੰ ਸੁਰਤ ਭਤਾਰ ਪਤੀ ਬਣਾਵੇ। ਇਹ ਮਨਮੁਖ ਦੇਹੀ ਭਰਮ ਭਤਾਰੋ, ਮਨਮੁਖਾਂ ਦੀ ਦੇਹੀ ਬੁੱਧੀ ਜਿਹਦਾ ਭਰਮ ਪਤੀ ਬਣਿਆ ਬੈਠਾ ਹੈ। ਗੁਰਮੁਖ ਕੰਚਨ ਦੇਹੀ ਸ਼ਬਦ ਭਤਾਰੋ, ਕੰਚਨ ਵਰਗੀ ਬੁੱਧ ਹੈ ਗੁਰਮੁਖਾਂ ਦੀ ਜਿਹਨਾਂ ਸ਼ਬਦ ਨੂੰ ਪਤੀ ਬਣਾਇਆ ਹੈ। ਸੋ ਬਣੋ ਫਰਮਾਉਂਦੇ ਹਨ ਆਪ,
ਸੱਚਾ ਸ਼ਬਦ ਭਤਾਰ ਹੈ।
ਸੱਚਾ ਗੁਰਾਂ ਦਾ ਸ਼ਬਦ ਜਿਸ ਬੁੱਧੀ ਨੇ ਆਪਣਾ ਪਤੀ ਬਣਾਇਆ ਹੈ। ਭਤਾਰ ਜਿਹੜਾ ਧਾਮ ਆਦਿਕਾਂ ਕਰਕੇ ਹਰ ਤਰ੍ਹਾਂ ਕਰਕੇ ਪੋਖਣਾ ਕਰੇ ਇਸਤਰੀ ਦੇ ਤਾਂ ਹੀ ਉਹ ਭਤਾਰ ਹੁੰਦਾ ਹੈ, ਪਤੀ ਹੁੰਦਾ ਹੈ। ਇਸੇ ਪ੍ਰਕਾਰ ਪਰਮੇਸ਼ਰ ਦੇ ਆਨੰਦ ਕਰਕੇ, ਸਰੂਪ ਦੇ ਗਿਆਨ ਕਰਕੇ, ਬ੍ਰਹਮਾਨੰਦ ਕਰਕੇ ਪੋਖਣ ਕਰਨ ਵਾਲਾ ਜੋ ਗੁਰ ਸ਼ਬਦ ਹੈ, ਇਸ ਨੂੰ ਪਤੀ ਜਿਨ੍ਹਾਂ ਦੀ ਬੁੱਧ ਨੇ ਬਣਾਉਣਾ ਕੀਤਾ ਹੈ।
ਸਦਾ ਸਦਾ ਰਾਵੇ,
ਸਦਾ ਸਦਾ ਉਹ ਪਰਮੇਸ਼ਰ ਦੇ ਆਨੰਦ ਨੂੰ, ਬ੍ਰਹਮਾਨੰਦ ਨੂੰ ਰਾਵੇ ਮਾਣਦੇ ਹਨ।
ਜਿਉ ਉਬਲੀ ਮਜੀਠੈ ਰੰਗ ਗਹਿ ਗਹਾ,
ਜਿਸ ਪ੍ਰਕਾਰ ਸਾਧ ਸੰਗਤ ਜੀ ਉਬਲੀ ਹੋਈ ਮਜੀਠ ਦਾ ਜਿਹੜਾ ਰੰਗ ਹੁੰਦਾ, ਗਹਿ ਗਾਹ ਚੂਹ ਚੂਹਾ ਰੰਗ ਹੁੰਦਾ ਹੈ, ਗਾੜਾ ਰੰਗ ਹੁੰਦਾ ਹੈ, ਗਾੜਾ ਹੁੰਦਾ ਹੈ।
ਤਿਉ ਸੱਚੇ ਨੂੰ ਜੀਉ ਦੇ।
ਇਉਂ ਮਹਾਰਾਜ ਕਹਿੰਦੇ ਸੱਚੇ ਨੂੰ ਆਪਣੀ ਜ਼ਿੰਦਗੀ ਦੇ ਦਿਓ, ਭੇਟਾ ਕਰੋ ਸੱਚੇ ਦੇ Simran ਵਿੱਚ। ਉਬਲੀ ਹੋਈ ਮਜੀਠ ਦਾ ਰੰਗ ਜਿਵੇਂ ਜੈ ਗਹਿ ਗਾਹ ਚੂਹ ਚੂਹਾ ਹੁੰਦਾ ਹੈ, ਭਗਤੀ ਰੰਗ ਤੁਹਾਨੂੰ ਗਾੜਾ ਚੜ ਜਾਵੇਗਾ, ਐਸਾ ਰੰਗ ਚੜੇਗਾ ਕਦੇ ਉਤਰੇਗਾ ਨਹੀਂ।
ਰੰਗ ਚਲੂਲੈ ਅਤ ਰਤੀ,
ਜਿਨ੍ਹਾਂ ਦੀ ਚਲੂਲੇ ਗਾੜੇ ਰੰਗ ਵਿੱਚ ਅਤਿਅੰਤ ਬਿਰਤੀ, ਜਿਵੇਂ ਮਤੀ ਦਾਸ ਜੀ ਆਰੇ ਨਾਲ ਚੀਰੇ ਗਏ, ਫੇਰ ਵੀ ਸ੍ਰੀ ਜਪ ਸਾਹਿਬ ਦਾ ਪਾਠ ਉਹਨਾਂ ਦੇ ਦੋ ਫਾੜਿਆਂ ਹੋਇਆਂ ਚ ਹੁੰਦਾ ਰਿਹਾ। ਇਸ ਪ੍ਰਕਾਰ ਜਿਨ੍ਹਾਂ ਦੀ ਚਲੂਲੇ ਗਾੜੇ ਰੰਗ ਦੇ ਵਿੱਚ ਅਤਿਅੰਤ ਬਿਰਤੀ ਮਹਾਰਾਜ ਦੇ ਰੰਗ ਪ੍ਰੇਮ ਰੰਗ ਚ ਰੰਗੀ ਹੋਈ ਹੈ,
ਸੱਚੇ ਸਿਉ ਲੱਗਾ ਨੇਹੁ।
ਉਹਨਾਂ ਦਾ ਭਾਈ ਸੱਚੇ ਅਕਾਲ ਪੁਰਖ ਵਾਹਿਗੁਰੂ ਨਾਲ ਪ੍ਰੇਮ ਲੱਗ ਗਿਆ ਹੈ।
ਕੂੜ ਠੱਗੀ ਗੁੱਝੀ ਨਾ ਰਹੈ,
ਜਿਹੜਾ ਕੂੜ ਝੂਠ ਬੋਲਣ ਵਾਲਾ ਪੁਰਖ ਹੈ ਅਤੇ ਠੱਗੀ ਮਾਰਨ ਵਾਲਾ ਪੁਰਖ ਹੈ, ਉਹ ਝੂਠ ਬੋਲਣ ਵਾਲੇ ਦਾ ਝੂਠ ਤੇ ਠੱਗੀ ਮਾਰਨ ਵਾਲੀ ਠੱਗੀ ਗੁੱਝੀ ਨਾ ਰਹਿ, ਗੁਪਤ ਨਹੀਂ ਰਹਿ ਸਕਦੀ ਹੈ।
ਕੂੜ ਮੁਲੰਮਾ ਪਾ ਪਲੇਟ ਧਰੇ ਹੋ।
ਕੂੜ ਤਾਂ ਸਾਧ ਸੰਗਤ ਜੀ ਆਏ ਹੋਏ ਜਿਵੇਂ ਮੁਲੰਮੇ ਦੇ ਗਹਿਣੇ ਸੋਨੇ ਦੇ ਗਹਿਣਿਆਂ 'ਚ ਲਪੇਟ ਕੇ ਰੱਖ ਦੇਵੇ, ਉਹ ਮੁਲੰਮੇ ਦੇ ਗਹਿਣੇ ਜਦੋਂ ਮਾੜੀ ਜਿਹੀ ਬਰਸਾਤ ਪੈਂਦੀ ਹੈ ਉਦੋਂ ਝੂਠੇ ਜਿਹੇ ਪੈ ਜਾਂਦੇ ਹੈ, ਰੰਗ ਉਹਨਾਂ ਉਘੜ ਜਾਂਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਜਦੋਂ ਪਦਾਰਥਾਂ ਰੂਪੀ ਵਰਖਾ ਪੈਂਦੀ ਹੈ, ਉਸ ਵੇਲੇ ਜੋ ਉਹ ਪਦਾਰਥਾਂ ਦੇ ਵਿੱਚ ਝੂਠੇ ਜਿਹੇ ਪੈ ਜਾਂਦੇ ਹਨ ਤੇ ਸੱਚਾ ਰੰਗ ਮਹਾਰਾਜ ਦੇ ਪ੍ਰੇਮ ਦਾ ਨਹੀਂ ਉਹਨਾਂ ਦੇ ਅੰਦਰ ਰਹਿੰਦਾ। ਜਿਸ ਪ੍ਰਕਾਰ ਮੁਲੰਮੇ ਨੂੰ ਪਲੇਟ ਕੇ ਸੋਨੇ ਦੇ ਗਹਿਣਾਂ 'ਚ ਰੱਖ ਦਈਏ, ਉਹ ਮੁਲੰਮਾ ਮੁਲੰਮਾ ਹੁੰਦਾ, ਸੋਨਾ ਨਹੀਂ ਹੁੰਦਾ। ਇਸੇ ਪ੍ਰਕਾਰ ਇੱਕ ਭਾਈ ਬਖਤੌਰ ਸਿੰਘ ਸੀ ਨੜਿਨਵੇਂ ਚੱਕ ਦਾ, ਉਹਦੀ ਨੂੰਹ ਜਿਹੜੀ ਸੀ ਬਾਹਲੀ ਮਗਰ ਪਈ ਕਿ ਮੈਨੂੰ ਗਹਿਣੇ ਕਢਾ ਦੇ। ਉਹ ਸੀ ਕੋਈ ਸਿੰਘ ਸਭਾ ਦਾ ਹਿੱਤ ਰੱਖਣ ਵਾਲਾ, ਉਹਨੇ ਸ਼ਹਿਰੋਂ ਲੈਲਪੁਰੋਂ ਲੈ ਕੇ ਮੁਲੰਮੇ ਦੇ ਗਹਿਣੇ ਉਹਨੂੰ ਭੇਜ ਦਿੱਤੇ। ਜੋ ਲੈ ਕੇ ਚਲੀ ਗਈ, ਬਰਸਾਤ ਦੀ ਰੁੱਤ ਆਈ, ਉਸ ਵੇਲੇ ਸਾਰੇ ਉਹ ਗਹਿਣੇ ਜਿਹੜੇ ਸੀ ਮੁਲੰਮੇ ਦੇ ਫਿੱਕੇ ਜਿਹੇ ਪੈ ਗਏ। ਕਹਿੰਦੀ ਮੇਰੇ ਨਾਲ ਠੱਗੀ ਮਾਰੇ। ਕਹਿੰਦੇ ਤੂੰ ਹੱਠ ਕਰਦੀ ਸੀ, ਠੱਗੀ ਨਾ ਮਾਰਦਾ ਹੋਰ ਕੀ ਕਰਦਾ ਤੇਰੇ ਨਾਲ। ਇਸ ਪ੍ਰਕਾਰ ਉਹਨ ਸੂਬਾ ਸਿੰਘ ਆਪਣੀ ਲੜਕੀ ਦੀ ਸ਼ਾਦੀ ਕੀਤੀ ਸੀ, ਉਸ ਵੇਲੇ ਗੱਲ ਦੱਸੀ ਕਿ ਮੈਂ ਐਂ ਕੀਤਾ ਸੀ। ਇਉਂ ਕੂੜ ਦਾ ਜਿਹੜਾ ਮੁਲੰਮੇ ਗਹਿਣੇ ਹੈ ਉਹ ਲਪੇਟ ਕੇ ਭਾਵੇਂ ਸੋਨੇ ਦੇ ਗਹਿਣਿਆਂ 'ਚ ਰੱਖ ਦਈਏ, ਫਿਰ ਵੀ ਉਹ ਝੂਠੇ ਨਿਕਲ ਆਉਂਦੇ ਹਨ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਕੂੜ ਜਿਹੜਾ ਮੁਲੰਮੇ ਦਾ ਗਹਿਣਾ ਹੈ, ਇਹ ਸੋਨੇ ਬਣਾ ਕੇ ਜੇ ਕਰਕੇ ਸੱਚੇ ਪੁਰਖਾਂ ਨਾਲ ਲਪੇਟ ਕੇ ਉਹਨਾਂ ਦੀ ਸੰਗ 'ਚ ਰੱਖ ਦਈਏ, ਫਿਰ ਕੂੜੇ ਕੂੜੇ ਹੀ ਨਿਕਲ ਜਾਂਦੇ ਹਨ, ਪਖੰਡੀ ਹੁੰਦੇ ਹਨ।
ਕੂੜੀ ਕਰਨ ਵਡਾਈਆ,
ਉਹ ਤਾਂ ਕੂੜੀ ਝੂਠੀਆਂ ਹੀ ਵਡਿਆਈਆਂ ਲੋਕ ਕਰਦੇ ਹਨ।
ਕੂੜੇ ਸਿਉ ਲੱਗਾ ਨੇਹੁ।
ਉਹਨਾਂ ਦਾ ਕੂੜੇ ਝੂਠੇ ਪਦਾਰਥਾਂ 'ਚ ਨਿਉ ਪ੍ਰੇਮ ਲੱਗਾ ਹੋਇਆ ਹੈ।
ਨਾਨਕ ਸੱਚਾ ਆਪ ਹੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਸੱਚਾ ਤਾਂ ਭਈ ਆਪ ਅਕਾਲ ਪੁਰਖ ਵਾਹਿਗੁਰੂ ਹੈ, ਆਪ ਹੀ ਜਿਨ੍ਹਾਂ ਤੇ ਸਤਿਗੁਰਾਂ ਦੁਆਰਾ ਕਿਰਪਾ ਦ੍ਰਿਸ਼ਟੀ ਕਰਦਾ ਹੈ, ਉਹਨਾਂ ਤੇ ਆਪਣੇ ਸਰੂਪ ਦੇ ਗਿਆਨ ਦੀ ਦ੍ਰਿਸ਼ਟੀ ਕਰ ਦਿੰਦਾ ਹੈ, ਗਿਆਨ ਦ੍ਰਿਸ਼ਟੀ।
ਆਪੇ ਨਜ਼ਰ ਕਰੇ। ਮਹੱਲਾ ਚੌਥਾ। ਸਤ ਸੰਗਤ ਮਹਿ ਹਰ ਉਸਤਤ ਹੈ,
ਹੇ ਭਾਈ, ਜੋ ਸਤਸੰਗਤ ਦੇ ਵਿੱਚ ਮਿਲਦੇ ਹਨ ਉੱਥੇ ਤਾਂ ਪਰਮੇਸ਼ਰ ਦੀ ਉਸਤਤ ਪ੍ਰਾਪਤ ਹੁੰਦੀ ਹੈ।
ਸੰਗ ਸਾਧੂ ਮਿਲੇ ਪਿਆਰਿਆ।
ਜਿਹੜੇ ਪਿਆਰਿਆ ਸਾਧੂਆਂ ਦੀ ਸੰਗਤ 'ਚ, ਸਤਸੰਗਤ 'ਚ, ਸਤ ਸਰੂਪ ਦੀ ਸੰਗਤ 'ਚ, ਸੰਗ ਭਲੀ ਪ੍ਰਕਾਰ ਗਤ ਕਲਿਆਣ ਕਰਨ ਵਾਲੀ ਜੋ ਸਤ ਸਰੂਪ ਦੀ ਸੰਗਤ ਹੈ, ਸਾਧੂਆਂ ਦੀ ਸੰਗਤ 'ਚ ਹੋਰਨਾਂ ਸੰਗਾਂ ਦੋਸ਼ਾਂ ਨੂੰ ਛੱਡ ਕਰਕੇ ਮਹਾਤਮਾ ਦੀ ਸਾਧੂਆਂ ਦੀ ਸਾਧਨ ਵਾਲੇ ਜਿਹੜੇ ਮਨ ਨੂੰ ਮਹਾਤਮਾ ਹੈ, ਉਹਨਾਂ ਦੀ ਸੰਗਤ ਜਿਹੜੇ ਮਿਲੇ ਹੈ ਪਿਆਰਿਆ, ਉਹਨਾਂ ਨੂੰ ਇਹ ਲਾਭ ਪ੍ਰਾਪਤ ਹੋਇਆ। ਸਤਸੰਗ 'ਚ ਪਰਮੇਸ਼ਰ ਦੀ ਉਸਤਤੀ ਗਾਉਂਦੇ ਹੈ। ਉੱਥੇ ਕਿਸੇ ਰਾਜੇ ਦੀ, ਕਿਸੇ ਅਮੀਰ ਦੀ, ਕਿਸੇ ਦੀ ਉਸਤਤ ਨਹੀਂ, ਜਾਂ ਨਾਮ ਦੀ ਮਹਿਮਾ ਹੈ, ਜਾਂ ਪਰਮੇਸ਼ਰ ਦੀ ਮਹਿਮਾ ਹੈ, ਜਾਂ ਨਾਮ Simran ਵਾਲਿਆਂ ਦੀ ਹੈ, ਹੋਰ ਕਿਸੇ ਦੀ ਉਸਤਤ ਨਹੀਂ ਹੈ। ਜੋ ਸਾਧੂਆਂ ਦੀ ਸੰਗਤ 'ਚ ਮਿਲੇ ਹੈ ਉਹਨਾਂ ਨੂੰ ਪਿਆਰਿਆ ਇਹ ਪਤਾ ਲੱਗਾ ਹੈ, ਅੰਮ੍ਰਿਤ ਨਾਮ ਰੂਪੇ ਉਸਤਤ ਪਰਮੇਸ਼ਰ ਦੀ ਨੂੰ ਪਿਆਲ ਦਿੱਤਾ ਹੈ ਉਹਨਾਂ ਨੂੰ।
ਓਏ ਪੁਰਖ ਪ੍ਰਾਣੀ ਧੰਨ ਜਨ ਹੈ,
ਉਹ ਪ੍ਰਾਣਾ ਧਾਰੀ ਜੀਆਂ ਚੋਂ ਪੁਰਖ, ਉਹ ਧੰਨਤਾ ਦੇ ਯੋਗ ਹਨ ਪੁਰਖ ਭਗਤ।
ਉਪਦੇਸ਼ ਕਰਹਿ ਪਰ ਉਪਕਾਰਿਆ।
ਜਿਹੜੇ ਭਾਈ ਪਰਉਪਕਾਰ ਵਾਸਤੇ ਉਪਦੇਸ਼ ਕਰਦੇ, ਪਰ ਦੁਸ਼ਮਣ ਤੇ ਵੀ ਉਪਕਾਰ ਕਰਦੇ, ਉਹਦਾ ਵੀ ਭਲਾ ਕਰਦੇ ਹਨ।
ਹਰ ਨਾਮ ਦ੍ਰਿੜਾਵਹਿ ਹਰ ਨਾਮ ਸੁਣਾਵਹਿ,
ਜੋ ਹਰੀ ਪਰਮੇਸ਼ਰ ਦੇ ਨਾਮ ਨੂੰ ਹਿਰਦੇ 'ਚ ਦ੍ਰਿੜ ਕਰਾ ਕੇ ਵਸਾਉਂਦੇ ਹੈ ਤੇ ਹਰੀ ਦੇ ਨਾਮ ਨੂੰ ਸਰਵਣ ਕਰਾਉਂਦੇ ਸਭ ਦਾ ਵਿਸ਼ਵਾਸ ਰੂਪੀ ਕੰਨਾਂ ਵਾਲਿਆਂ ਦੇ ਤਾਈਂ।
ਹਰ ਨਾਮੇ ਜਗ ਨਿਸਤਾਰਿਆ।
ਪਰਮੇਸ਼ਰ ਦੇ ਨਾਮ ਕਰਕੇ ਜਗਤ ਨੂੰ ਉਹਨਾਂ ਨੇ ਤਾਰ ਦਿੱਤਾ ਸੰਸਾਰ ਤੋਂ।
ਗੁਰ ਵੇਖਣ ਕਉ ਸਭ ਕੋਈ ਲੋਚੈ,
ਦੇਖੋ ਸਤਿਗੁਰੂ ਸਾਹਿਬ ਦੇ ਦਰਸ਼ਨ ਵੇਖਣ ਨੂੰ ਤਾਂ ਸਾਰੀ ਦੁਨੀਆ ਲੋਚਦੀ ਚਾਹੁੰਦੀ ਹੈ।
ਨਵਖੰਡ ਜਗਤ ਨਮਸਕਾਰਿਆ।
ਨਵਾਂ ਖੰਡਾਂ ਦੇ ਜਿੰਨੇ ਜੀ ਜੰਤ ਸਾਰਾ ਜਗਤ ਹੀ ਗੁਰੂ ਸਾਹਿਬ ਨੂੰ ਬੰਦਨਾ ਕਰਦਾ ਹੈ।
ਤੁਧ ਆਪੇ ਆਪ ਰਖਿਆ ਸਤਿਗੁਰ ਵਿੱਚ,
ਹੇ ਮਹਾਰਾਜ ਵਾਹਿਗੁਰੂ, ਤਾਂ ਆਪਣਾ ਆਪ ਸਤਿਗੁਰੂ ਨਾਨਕ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਵਿੱਚ ਆਪਣਾ ਆਪ ਜੋ ਰੱਖਿਆ ਹੈ ਸਰੂਪ ਪ੍ਰਗਟ ਕਰਕੇ,
ਗੁਰ ਆਪੇ ਤੁਧ ਸਵਾਰਿਆ।
ਆਪ ਹੀ ਗੁਰੂ ਦਾ ਸਰੂਪ ਮਹਾਰਾਜ ਤੁਸੀਂ ਸਵਾਰਨਾ ਕੀਤਾ ਹੈ ਪਰਮੇਸ਼ਰ।
ਤੂੰ ਆਪੇ ਪੂਜਹਿ ਪੂਜ ਕਰਾਵਹਿ,
ਤੂੰ ਆਪ ਹੀ ਸਿੱਖ ਹੋ ਕੇ ਮਹਾਰਾਜ ਪੂਜਾ ਕਰਦਾ ਹੈ ਤੇ ਆਪ ਹੀ ਗੁਰੂ ਹੋ ਕੇ ਪੂਜਾ ਕਰਾਉਣਾ ਹੈ।
ਸਤਿਗੁਰ ਕਉ ਸਿਰਜਣਹਾਰਿਆ।
ਆਪ ਹੀ ਤੂੰ ਸਿੱਖ ਹੋ ਕੇ ਪੂਜਾ ਕਰਦਾ ਹੈ ਸਤਿਗੁਰ ਕੋ ਹੈ ਸਿਰਜਣਹਾਰਿਆ, ਤੇ ਆਪ ਹੀ ਤੂੰ ਹੇ ਪਰਮੇਸ਼ਰ ਸਤਿਗੁਰਾਂ ਦੀ ਪੂਜਾ ਕਰਾਉਣਾ ਹੈ ਸੰਸਾਰ ਦੇ ਪਾਸੋਂ।
ਕੋਈ ਵਿਛੜ ਜਾਏ ਸਤਿਗੁਰੂ ਪਾਸੋਂ,
ਜੇ ਕੋਈ ਵਿਛੜ ਜਾਵੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਸੋਂ ਸੰਗਤ ਨਾ ਕਰੇ,
ਤਿਸ ਕਾਲਾ ਮੋਹ ਜਮ ਮਾਰਿਆ।
ਉਹਦਾ ਕਾਲਾ ਮੂੰਹ ਹੈ, ਕਾਲ ਵਿੱਚ ਮੂੰਹ ਚ ਪੈਂਦਾ ਹੈ ਉਹ, ਤੇ ਕਾਲੇ ਮੂੰਹ ਵਾਲੇ ਜਮਾਂ ਮਾਰਿਆ ਹੈ, ਪਾਪਾਂ ਕਰਕੇ ਕਾਲਾ ਉਹਦਾ ਮੂੰਹ ਹੈ, ਜਮਾਂ ਮਾਰਿਆ ਹੈ ਉਸਦੇ ਤਾਈਂ।
ਤਿਸ ਅੱਗੇ ਪਿੱਛੇ ਢੋਈ ਨਾਹੀ,
ਉਹਨਾਂ ਨੂੰ ਅੱਗੇ ਪਰਲੋਕ ਵਿੱਚ, ਪਿੱਛੇ ਇਸ ਲੋਕ ਵਿੱਚ ਮਨੁੱਖਾ ਦੇਹ ਨਹੀਂ ਫੇਰ ਮਿਲਦੀ, ਢੋਈ ਆਸਰਾ ਨਹੀਂ ਮਿਲਦਾ ਸਤਸੰਗਤ ਦਾ।
ਗੁਰ ਸਿੱਖੀ ਮਨ ਵਿਚਾਰਿਆ।
ਇਸ ਵਿਚਾਰ ਨੂੰ ਵੀ ਗੁਰਸਿੱਖਾਂ ਨੇ ਮਨ ਚ ਵਿਚਾਰ ਕੇ ਵੇਖਿਆ ਹੈ।
ਸਤਿਗੁਰੂ ਨੂੰ ਮਿਲੇ ਸੇਈ ਜਨ ਉਬਰੇ,
ਜਿਹੜੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਮਿਲੇ ਆ ਭਾਈ, ਉਹ ਉਬਰੇ ਬਚੇ ਹਨ ਪੁਰਖ।
ਜਿਨ ਹਿਰਦੈ ਨਾਮ ਸਮਾਰਿਆ।
ਸਤਿਗੁਰਾਂ ਦੇ ਨਾਲ ਕੌਣ ਮਿਲੇ ਹੈ? ਜਿਨ੍ਹਾਂ ਨੇ ਹਿਰਦੇ 'ਚ ਪਰਮੇਸ਼ਰ ਦੇ ਨਾਮ ਨੂੰ ਸੰਭਾਲਿਆ, ਯਾਦ ਕੀਤਾ ਹੈ, ਉਹ ਗੁਰੂ ਸਾਹਿਬ ਨਾਲ ਮਿਲੇ ਗੁਰਸਿੱਖ ਹੈ, ਉਹ ਬਚੇ ਹਨ ਜੰਮਣ ਮਰਨ ਤੋਂ।
ਜਨ ਨਾਨਕ ਕੇ ਗੁਰ ਸਿੱਖ ਪੁੱਤ ਹਉ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਜਨ ਜਨ ਨਾਨਕ ਕੇ, ਸ੍ਰੀ Guru_Nanak_Dev ਸਾਹਿਬ ਦੇ, ਗੁਰੂ ਅੰਗਦ ਸਾਹਿਬ ਦੇ, ਗੁਰੂ ਅਮਰਦਾਸ ਸਾਹਿਬ ਦੇ ਹੇ ਗੁਰਸਿੱਖੋ ਅਤੇ ਪੁੱਤ ਹੋ, ਹੇ ਪੁੱਤ ਹੋ, ਤੁਸੀਂ ਤਾਂ ਪੁੱਤਰ ਹੋ ਮਹਾਰਾਜ ਸਾਹਿਬ ਦੇ, ਤਾਂ ਤੁਸੀਂ ਗੁਰਸਿੱਖ ਹੋ। ਪੁੱਤ ਹੋ ਪਾਠ ਕਰਨਾ ਜੀ।
ਪੁੱਤੋ ਨਹੀਂ ਕਰਨਾ ਪਾਠ।
ਹਰ ਜਪਿਓ ਹਰ ਨਿਸਤਾਰਿਆ।
ਹੇ ਭਾਈ, ਹਰੀ ਦੇ ਨਾਮ ਨੂੰ ਜਪਿਓ ਤਾਂ ਤੁਸੀਂ ਪੁੱਤ ਹੋਵੋਗੇ ਮਹਾਰਾਜ ਦੇ, ਤੇ ਤਾਂ ਤੁਸੀਂ ਗੁਰਸਿੱਖ ਹੋ ਹੈਗੇ ਹੋ। ਹਰੀ ਦਾ ਨਾਮ ਜਪਿਓ, ਹਰੀ ਦੇ ਨਾਮ ਨੇ ਕੁੱਲ ਸੰਸਾਰ ਨੂੰ ਤਾਰਿਆ ਹੈ।
ਮਹੱਲਾ ਤੀਜਾ। ਹਉਮੈ ਜਗਤ ਭੁਲਾਇਆ।
ਇਹ ਸਾਰਾ ਜਗਤ ਜਿੰਨਾ ਭਾਈ ਹਉਮੈ ਨਹੀਂ ਭੁਲਾਤਾ ਹੈ। ਪੁੱਤ ਹੋ ਇਕੱਠਾ ਨਹੀਂ ਕਰਨਾ, ਪੁੱਤ ਹੋ ਕਰਨਾ ਹੈ।
ਮਹੱਲਾ ਤੀਜਾ। ਹਉਮੈ ਜਗਤ ਭੁਲਾਇਆ,
ਹਉਮੈ ਨੇ ਸਾਰੇ ਜਗਤ ਨੂੰ ਭੁਲਾ ਛੱਡਿਆ ਹੈ।
ਦੁਰਮਤ ਵਿਖਿਆ ਵਿਕਾਰ।
ਇਹ ਖੋਟੀ ਮੱਤ ਵਿੱਚ ਲੱਗੇ ਹੋਏ ਆ, ਵਿਖਿਆ ਮਾਇਆ ਦੇ ਵਿੱਚ ਵਿਕਾਰ ਕਾਮ ਆਦਿਕਾਂ 'ਚ ਲੱਗੇ ਹੋਏ ਹਨ।
ਸਤਿਗੁਰ ਮਿਲੈ ਤਾਂ ਨਦਰ ਹੋਏ,
ਜੇ ਸਤਿਗੁਰਾਂ ਦੇ ਨਾਲ ਮਿਲਣ ਤਾਂ ਮਹਾਰਾਜ ਦੀ ਕਿਰਪਾ ਦ੍ਰਿਸ਼ਟੀ ਇਹਨਾਂ ਤੇ ਹੋਵੇ।
ਮਨਮੁਖ ਅੰਧ ਅੰਧਿਆਰ।
ਮਨਮੁਖ ਤਾਂ ਸਤਿਗੁਰਾਂ ਨਾਲ ਮਿਲਦੇ ਹੀ ਨਹੀਂ, ਅੰਧੇ ਹੋ ਰਹੇ ਹੈ ਅਗਿਆਨ ਦੇ ਹਨੇਰੇ ਕਰਕੇ, ਮਨ ਬੁੱਧ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਨਹੀਂ ਹੈ।
ਨਾਨਕ ਆਪੇ ਮੇਲ ਲਏ,
ਮਹਾਰਾਜ ਸਾਹਿਬ ਕਹਿੰਦੇ ਹਨ ਸਤਿਗੁਰੂ ਜੀ ਉਹਨਾਂ ਨੂੰ ਆਪ ਮੇਲ ਲਿਆ ਹੈ,
ਜਿਸਨੂੰ ਸ਼ਬਦ ਲਾਏ ਪਿਆਰ।
ਜਿਨ੍ਹਾਂ ਨੂੰ ਸਤਿਗੁਰਾਂ ਦੁਆਰਾ ਸ਼ਬਦ ਵਿੱਚ ਪਿਆਰ ਲਾ ਦਿੰਦਾ ਕਮਾਈ ਵਿੱਚ, ਉਹਨਾਂ ਨੂੰ ਆਪ ਦੇ ਨਾਲ ਪਰਮੇਸ਼ਰ ਨੇ ਮੇਲ ਲਿਆ ਹੈ।
ਪੌੜੀ। ਸੱਚ ਸੱਚੇ ਕੀ ਸਿਫਤ ਸਲਾਹ ਹੈ,
ਸੱਚ ਨਿਸ਼ਚੈ ਕਰੋ ਭਾਈ, ਸੱਚੇ ਪਰਮੇਸ਼ਰ ਦੀ ਜਿਹੜੀ ਸਿਫਤ ਹੈ, ਭਗਤੀ ਕਰਨੀ ਹੈ ਇਕੱਲੇ ਬੈਠ ਕੇ, ਸਲਾਹ Kirtan ਭਗਤੀ ਹੈ ਜਿਹੜੀ ਸੰਗ ਦੇ ਵਿੱਚ ਮਿਲ ਕਰਕੇ ਸਾਰਿਆਂ ਨੂੰ ਮਿਲ ਕੇ ਗੁਣ ਗਾਉਣੇ। ਸਲਾਹ ਅਰਬੀ 'ਚ ਮੁਕਤ ਦਾ ਨਾਮ ਹੈ। ਹਰੀ ਸੱਚੇ ਦੀ ਜਿਹੜੀ ਸਿਫਤ ਹੈ, ਇਹੋ ਹੀ ਸਲਾਹ ਮੁਕਤੀ ਦੇ ਦੇਣ ਵਾਲੀ ਹੈ।
ਸੋ ਕਰੇ ਜਿਸ ਅੰਦਰ ਭਿੱਜੈ।
ਉਹ ਪੁਰਖ ਕਰਦਾ ਹੈ Kirtan ਭਗਤੀ ਤੇ ਪਰਮੇਸ਼ਰ ਦਾ ਚਿੰਤਨ, ਜਿਹਦਾ ਅੰਦਰੋਂ ਮਨ ਭਿੱਜ ਜਾਵੇ, ਮੰਨ ਜਾਵੇ ਗੁਰੂ ਸਾਹਿਬ ਦੇ ਚਰਨਾਂ ਵਿੱਚ, ਸਤਿਗੁਰਾਂ ਦਾ ਜਿਹਦੇ ਉੱਤੇ ਮਨ ਭਿੱਜ ਜਾਵੇ, ਮੰਨ ਜਾਵੇ ਕਿ ਠੀਕ ਲਾਇਕ ਹੈ।
ਜਿਨੀ ਇੱਕ ਮਨ ਇੱਕ ਆਰਾਧਿਆ,
ਜਿਨ੍ਹਾਂ ਨੇ ਇਕਾਗਰ ਮਨ ਹੋ ਕੇ ਇੱਕ ਅਕਾਲ ਪੁਰਖ ਨੂੰ ਅਰਾਧਿਆ ਹੈ,
ਤਿਨ ਕਾ ਕੰਧ ਨ ਕਬਹੂ ਛਿਜੈ।
ਉਹਨਾਂ ਦਾ ਸਾਧ ਸੰਗਤ ਜੀ ਅਖੰਡ ਚੇਤਨ ਦੇਹ ਉਹਨੂੰ ਪ੍ਰਾਪਤ ਹੋ ਜਾਂਦੀ ਹੈ। ਉਹਨਾਂ ਦਾ ਜਿਹੜਾ ਕੰਧ ਸਰੀਰ ਹੈ ਨਾ, ਅਖੰਡ ਚੇਤਨ ਦੇ ਰੂਪ, ਉਹ ਕਦੇ ਸ਼ਸਤਰਾਂ ਕਰਕੇ ਜਿਵੇਂ ਆ ਸੂਖਮ ਦੇ ਨਾਸ ਹੋ ਜਾਂਦੀ ਹੈ, ਸਥੂਲ ਦੇ ਨਾਸ ਹੋ ਜਾਂਦੀ ਹੈ, ਕਾਰਨ ਦੇ ਅਭਾਵ ਹੋ ਜਾਂਦੀ ਹੈ, ਇਹ ਉਹਨਾਂ ਦਾ ਸਰੀਰ ਅਖੰਡ ਚੇਤਨ ਦੇਹ ਐਸੀ ਹੈ, ਉਹ ਕਦੇ ਸ਼ਸਤਰਾਂ ਨਾਲ ਕੱਟੀ ਨਹੀਂ ਜਾਂਦੀ। ਕ੍ਰਿਸ਼ਨ ਜੀ ਨੇ ਗੀਤਾ 'ਚ ਕਿਹਾ, ਨੈਨੂੰ ਛਦੰਤੀ ਸ਼ਸਤਰਾਣੀ ਨੈਨੂੰ ਦਈਤੀ ਪਾਵਕਾ ਨਜ ਕਲੇ ਦੇ ਅੰਤੇ ਆਪੋ ਨੈਨੂੰ ਸੋਸਤੀ ਮਾਰਤਾ। ਐਸਾ ਉਹ ਆਤਮ ਸਰੂਪ ਉਹਨਾਂ ਨੂੰ ਅਖੰਡ ਚੇਤਨ ਰੂਪ ਦੇਹ ਮਿਲੀ ਹੈ, ਉਹਨਾਂ ਦਾ ਸਰੀਰ ਕਦੇ ਨਾਸ ਨਹੀਂ ਹੁੰਦਾ, ਐਸਾ ਸਰੂਪ ਉਹਨਾਂ ਨੂੰ ਪ੍ਰਾਪਤ ਹੋਇਆ ਸੱਚ ਆਨੰਦ ਰੂਪ।
ਧੰਨ ਧੰਨ ਪੁਰਖ ਸਾਵਾਸ ਹੈ।
ਧੰਨ ਉਹਨਾਂ ਦੇ ਮਾਤਾ, ਧੰਨ ਉਹਨਾਂ ਦੇ ਪਿਤਾ, ਪੁਰਖੋ ਸ਼ਾਵਾ ਧੰਨਤਾ ਦੇ ਯੋਗ ਹਨ।
ਜਿਨ ਸੱਚ ਰਸਨਾ ਅੰਮ੍ਰਿਤ ਪੀਜੈ।
ਜਿਨ੍ਹਾਂ ਦੇ ਸੱਚਾ ਨਾਮ ਰਸਨਾ ਕਰਕੇ ਅੰਮ੍ਰਿਤ ਪੀਦਾ ਹੈ, ਜੋ ਸਰਵਣ ਕਰਦੇ ਉਹਨਾਂ ਨੂੰ ਵੀ ਅਮਰ ਆਨੰਦ ਪ੍ਰਾਪਤ ਹੁੰਦਾ ਹੈ। ਧੰਨ ਉਹ ਪੁਰਖ ਹਨਗੇ, ਧੰਨ ਉਹਨਾਂ ਦਾ ਮਨ, ਧੰਨ ਉਹਨਾਂ ਦਾ ਧਨ, ਧੰਨ ਉਹਨਾਂ ਦਾ ਬਾਣੀ, ਉਹ ਪੁਰਖ ਸ਼ਾਬਾਸ਼ ਧੰਨਤਾ ਦੇ ਯੋਗ ਹਨ।
ਜਿਨ ਸੱਚ ਰਸਨਾ ਅੰਮ੍ਰਿਤ ਪੀਜੈ।
ਜਿਨ੍ਹਾਂ ਨੇ ਸੱਚੇ ਨਾਮ ਨੂੰ ਰਸਨਾ ਕਰਕੇ ਅੰਮ੍ਰਿਤ ਨੂੰ ਪੀਣਾ ਕੀਤਾ, ਗੁਰੂ ਕਾ ਅੰਮ੍ਰਿਤ ਛਕ ਕੇ ਜਿਹੜੇ ਗੁਰਸਿੱਖ ਬਣੇ ਹੈ, ਨਿਗੁਰੇ ਪੁਣੇ ਦੀ ਜੂਠ ਧੋਈ ਹੈ। ਰਸਨਾ ਕਰਕੇ ਸੱਚੇ ਨਾਮ ਅੰਮ੍ਰਿਤ ਨੂੰ ਪ੍ਰਭ ਜੀ ਬਸੇ ਸਾਧ ਕੀ ਰਸਨਾ, ਇਹ ਅੰਮ੍ਰਿਤ ਨੂੰ ਪੀਂਦੇ ਹਨ।
ਸੱਚ ਸੱਚਾ ਜਿਨ ਮਨ ਭਾਵਦਾ।
ਹੇ ਭਾਈ, ਨਿਸ਼ਚੈ ਕਰਕੇ ਸੱਚਾ ਪਾਤਸ਼ਾਹ ਜਿਨ੍ਹਾਂ ਦੇ ਮਨ 'ਚ ਭਾਉਂਦਾ ਚੰਗਾ ਲੱਗਦਾ ਹੈ,
ਸੇ ਮਨ ਸੱਚੀ ਦਰਗਹਿ ਲਿਜੈ।
ਉਹ ਸਾਧ ਸੰਗਤ ਜੀ ਸੱਚੀ ਦਰਗਾਹ 'ਚ ਮੰਨ ਲਏ ਜਾਂਦੇ ਹਨਗੇ ਕਿ ਲਾਇਕ ਹੈ, ਮਨ ਸਿਰੋਮਣੀ ਉਹ ਸੱਚੀ ਦਰਗਾਹ 'ਚ ਜਾਣ ਕੇ ਗ੍ਰਹਿਣ ਕੀਤੇ ਜਾਂਦੇ ਹਨ।
ਧੰਨ ਧੰਨ ਜਨਮ ਸਚਿਆਰੀਆ।
ਉਹ ਸਚਿਆਈ ਵਾਲਿਆਂ ਪੁਰਖਾਂ ਦਾ, ਸਚਿਆਰੀਆਂ ਰੂਹਾਂ ਦਾ ਧੰਨਤਾ ਦੇ ਯੋਗ ਜਨਮ ਹੈ।
ਮੁਖ ਉਜਲ ਸੱਚ ਕਰੀਜੈ।
ਇੱਥੇ ਵੀ ਸੱਚੇ ਪਾਤਸ਼ਾਹ ਦੇ ਨਾਮ ਕਰਕੇ ਉਜਲਾ ਮੋਹ ਕਰਦੇ ਹੈ, ਪਰਲੋਕ 'ਚ ਵੀ ਉਹ ਧੰਨਤਾ ਦੇ ਯੋਗ ਹਨ।